ਕਹਿੰਦਾ ਆਦਮੀ ਪਿਆਸਾ ਕਿਉਂ ਥਾ ਉਸਕੇ ਪਾਸ, ਕਹਿੰਦਾ ਲੋਟਾ ਨਹੀਂ ਥਾ। ਇਹ ਮੰਦਿਰ ਭਾਈ ਪਿੰਡ ਝੋਰੜ ਰੋਹੀ, ਜ਼ਿਲ੍ਹਾ ਸਿਰਸਾ, ਹਰਿਆਣੇ ਦੇ ਵਿੱਚ ਹੈ ਤੇ ਪਿੰਡ ਵਾਸੀ ਤੇ ਸੇਵਾਦਾਰਾਂ ਦੀ ਪੂਰੀ ਸ਼ਰਧਾ ਹੈ ਭਾਈ। ਸੂਆ ਦਾ ਭਾਈ ਜਮੇ ਸੁੱਕ ਗਿਆ, ਹੈ ਹੀ ਨਹੀਂ, ਗਿੱਠਕ ਪਾਣੀ ਹੈ। ਆ ਕੀ ਹਾਲ ਆ ਭਾਈ? ਸੇਵਾ ਹੋ ਗਈ ਭਾਈ ਪੂਰੀ, ਹੁਣ ਜਾਂਦੇ ਅਸੀਂ ਕੰਡੇ ਤੇ। ਪਹਿਲਾਂ ਵੀ ਇੱਕ ਗੇੜਾ ਲਾ ਗਏ ਸੀ ਤੇ ਇੱਕ ਗੇੜਾ ਹੋਣਾ ਹੈ। ਤੇ ਸੇਵਾਦਾਰ ਭਾਈ ਸਾਰੇ ਨਾਲ ਹੀ ਆ ਗਏ ਸਾਡੇ। ਹਾਂਜੀ ਦੋਸਤੋ, ਅੱਜ ਆਪਾਂ ਦਾਦੀ ਮਾਂ ਗੁੰਗੀ ਮਾਤਾ ਪਿੰਡ ਝੋਰੜ ਰੋਹੀ ਮੰਦਿਰ ਦੇ ਵਿੱਚ ਕਣਕ ਦੀ ਸੇਵਾ ਕਰਨ ਵਾਸਤੇ ਸਾਰੇ ਸੇਵਾਦਾਰ ਪਹੁੰਚੇ ਨੇ, ਤਾਂ ਕਰਾਉਣੇ ਤੁਹਾਨੂੰ ਦਰਸ਼ਨ ਮੇਲੇ ਪਹਿਲਾਂ ਮੰਦਿਰ ਦੇ। ਹਾਂਜੀ ਭਗਤੋ, ਆਹ ਮੰਦਿਰ ਭਾਈ ਪਿੰਡ ਝੋਰੜ ਰੋਹੀ, ਜ਼ਿਲ੍ਹਾ ਸਿਰਸਾ, ਇਹ ਦਾਦੀ ਮਾਂ ਮਾਤਾ ਗੁੰਗੀ ਦਾਦੀ ਮਾਂ ਦਾ ਮੰਦਿਰ ਆ। ਇੱਥੇ ਅੱਜ ਭਾਈ ਸੇਵਾਦਾਰ ਕਣਕ ਦੀ ਉਗਰਾਹੀ ਇਕੱਠੀ ਕਰਨ ਆਏ ਨੇ। ਪਹਿਲਾਂ ਤੁਹਾਨੂੰ ਮਾਤਾ ਦੇ ਦਰਸ਼ਨ ਕਰਵਾਉਣੇ ਹੈਗੇ। ਇਹ ਮੰਦਿਰ ਭਾਈ ਪਿੰਡ ਝੋਰੜ ਰੋਹੀ, ਜ਼ਿਲ੍ਹਾ ਸਿਰਸਾ, ਹਰਿਆਣੇ ਦੇ ਵਿੱਚ ਹੈ ਤੇ ਪਿੰਡ ਵਾਸੀ ਤੇ ਸੇਵਾਦਾਰਾਂ ਦੀ ਪੂਰੀ ਸ਼ਰਧਾ ਹੈ ਭਾਈ। ਬੜੇ ਚਾਅ ਨਾਲ, ਖੁਸ਼ੀ ਨਾਲ ਸੇਵਾ ਕਰਦੇ ਨੇ ਸਾਰੇ ਸੇਵਾਦਾਰ ਦਾਦੀ ਮਾਂ ਪਿੰਡ ਝੋਰੜ ਰੋਹੀ ਮੰਦਿਰ। ਤੇ ਅੱਜ ਭਾਈ ਸੇਵਾਦਾਰ ਸਾਰੇ ਸੇਵਾ ਉਗਰਾਹੀ ਕਣਕ ਦੀ ਉਗਰਾਹੀ ਕਰਨ ਆਏ ਨੇ ਤੇ ਕਣਕ ਪਿੰਡ ਦੇ ਵਿੱਚੋਂ ਬਹੁਤ ਖੁੱਲੇ ਦਿਲ ਨਾਲ ਪਾਈ ਹੈ ਭਾਈ ਸਾਰੇ ਸੰਗਤ ਨੇ। ਆ ਸਾਰੇ ਮਾਤਾ ਸ਼ਰਧਾਲੂ ਭਗਤ ਮਾਤਾ ਦੇ ਤੇ ਸੰਗਤ ਸਾਰੀ ਹੁਣ ਇੱਥੇ ਲੰਗਰ ਪਾਣੀ ਛਕਦੇ ਨੇ ਬੜੇ ਚਾਵਾਂ ਨਾਲ। ਤੇ ਦਿਨ ਦਾ ਵੱਜ ਗਿਆ ਢਾਈ ਭਾਈ ਟਾਈਮ, ਤੇ ਇੱਥੇ ਹੁਣ ਚਾਹ ਤੇ ਲੰਗਰ ਛਕਣ ਆਏ ਨੇ ਸਾਰੇ ਸੰਗਤ। ਤੇ ਹੁਣ ਆਪਾਂ ਚੱਲਦੇ ਆਂ ਦੁਬਾਰੇ ਦੁਬਾਰੇ। ਤੇ ਛਠ ਇੱਥੇ ਭਾਈ ਹਰ ਮਹੀਨੇ ਪੂਰੇ ਜੋਰਾਂ ਸ਼ੋਰਾਂ ਨਾਲ, ਪੂਰੇ ਚਾਵਾਂ ਨਾਲ ਮਨਾਉਂਦੇ ਨੇ ਸਾਰੇ ਭਗਤ ਪਿੰਡ ਝੋਰੜ ਰੋਹੀ ਦੇ ਵਿੱਚ, ਦਾਦੀ ਮਾਂ ਦੇ ਮੰਦਿਰ ਦੇ ਵਿੱਚ। ਬੜੇ ਸੇਵਾ ਕਰਦੇ ਨੇ ਸਾਰੇ, ਚੌਲਾਂ ਦੇ ਭੰਡਾਰੇ ਤੇ ਲੰਗਰ ਖੁੱਲੇ ਚੱਲਦੇ ਨੇ। ਆ ਭਾਈ ਸਾਡੇ ਦੋਸਤ ਜੰਟਾ ਸਿੰਘ ਆ, ਇਹਦੇ ਘਰੇ ਜਲ ਦੀ ਸੇਵਾ। ਕਹਿੰਦਾ ਆਦਮੀ ਪਿਆਸਾ ਕਿਉਂ ਥਾ ਉਸਕੇ ਪਾਸ, ਕਹਿੰਦਾ ਲੋਟਾ ਨਹੀਂ ਥਾ। ਆ ਹਰਪ੍ਰੀਤ ਕੋਲੇ ਭਾਈ ਸਾਡੇ ਕੋਲੇ ਲੋਟਾ ਹੈ ਤੇ ਪਾਣੀ ਮੋਟਾ ਹੈ। ਸਾਰੇ ਸੇਵਾਦਾਰ ਇੱਥੇ ਰੈਸਟ ਕਰਦੇ ਨੇ, ਕਹਿੰਦੇ ਥੋੜਾ ਥੋੜਾ।
ਇੱਥੇ ਵਾਟਰ ਬੱਸ ਬੰਦ ਕਰਾਓ, ਏਜੰਡੇ ਘਰ ਤੋਂ ਪਾਸੇ।
ਕਰਾਉਣੇ ਆ।
ਚੱਕ ਵੀ ਚੱਕ ਮੁੰਡਾ।
ਜੰਟੇ ਨੇ ਭਾਈ ਜਲ ਦੇ ਨਾਲ ਚਾਹ ਦੀ ਸੇਵਾ ਵੀ ਕੀਤੀ ਹੈ। ਇਹਨੇ ਚਾਹ ਦਾ ਲੰਗਰ ਲਾਇਆ ਭਾਈ ਜੰਟੇ ਨੇ।
ਗਾਲ ਦੂ ਹੈ, ਰਹਿਣ ਦੇ, ਰਹਿਣ ਦੇ। ਮਾਈਆ ਦੀ ਸੀਗੀ ਔਰ ਮਾਇਆ ਦੀ ਮੈਂ ਇਧਰ ਮੂੰਹ ਕਰਾਉਣਾ ਪਿੰਡ ਬੰਨੇ।
ਥਾਂ ਲੈਣਾ ਪੈਂਦਾ।
ਪਾਣੀ ਦੀ ਮਾਰੋ ਮਾਰ ਹੋ ਰਹੀ ਹੈ, ਪਾਣੀ ਦੇ ਕਾਲ ਪੈ ਗਿਆ ਪਿੰਡ ਦੇ ਵਿੱਚ, ਪਾਣੀ ਦੀ ਬਹੁਤ ਤੰਗੀ ਆ ਗਈ ਭਾਈ, ਇਹਦਾ ਵੀ ਹੱਲ ਹੋਣਾ ਚਾਹੀਦਾ। ਕਿਉਂ ਬਾਬੇ ਹੋਈ?
ਸੰਤਾਂ ਦੇ ਡੇਰੇ ਵਾਲਾ।
ਆ ਡੇਰੇ ਵਾਲੇ ਸੰਤਾਂ ਦੀ ਗੱਡੀ ਆ ਭਾਈ, ਥਰਾਜ ਵਾਲਿਆਂ ਦੀ। ਹੁਣ ਆਪਾਂ ਚੱਲੇ ਆ ਭਾਈ ਇੱਧਰ ਸੂਆ ਟੱਪ ਕੇ ਆਪਣੇ ਪਿੰਡ ਦੀ ਕੁਛ ਢਾਣੀ ਥੋੜੀ ਜਿਹੀ ਇੱਧਰ ਹੀ ਹੈ ਤੇ ਸੂਏ ਦੇ ਉੱਤੇ ਪਾਣੀ ਦੀ ਮਾਰੋ ਮਾਰ ਹੋ ਰਹੀ ਹੈ। ਸੂਆ ਕਦੇ ਸੁਕਾ ਦਿੰਦੇ ਆ, ਕਦੇ ਛੱਡ ਦਿੰਦੇ ਆ। ਤਾਂ ਤੁਹਾਨੂੰ ਕਰਾਉਣੇ ਆ ਦਰਸ਼ਨ ਪਾਣੀ ਦੇ। ਲੋਕਾਂ ਨੇ ਵਿਚਾਰਿਆਂ ਨੇ ਪਾਣੀ ਦੀ ਲਾਲਾ ਲਾਲਾ ਹੋਈ ਪਈ ਹੈ। ਸੂਆ ਦਾ ਭਾਈ ਜਮੇ ਸੁੱਕ ਗਿਆ, ਹੈ ਹੀ ਨਹੀਂ ਗਿੱਠਕ ਪਾਣੀ ਹੈ। ਆ ਕੀ ਹਾਲ ਆ ਭਾਈ?
ਜਾਂ ਤਾਂ ਹੁਣ ਮੈਂ ਵਿਹਲਾ ਕਰ ਲਈ, ਮੈਂ ਤੈਨੂੰ ਮਰਵਾ ਦੇਗਾ।
ਆ ਬੇੜੀਆਂ ਪਈਆਂ ਨੇ।
ਸੇਵਾ ਹੋ ਗਈ ਭਾਈ ਪੂਰੀ। ਹੁਣ ਜਾਂਦੇ ਅਸੀਂ ਕੰਡੇ ਤੇ। ਸ਼ਾਮ ਦਾ ਵੇਲਾ ਹੋ ਗਿਆ, ਤਕਰੀਬਨ ਸਾਢੇ ਕੁ ਪੰਜ ਦਾ ਹੋਊਗਾ ਤੇ ਸਾਰੇ ਸੇਵਾਦਾਰਾਂ ਨੇ ਬਹੁਤ ਸੋਹਣੀ ਸੇਵਾ ਨਿਭਾਈ ਹੈ। ਤਾਂ ਮਾਤਾ ਇਹਨਾਂ ਨੂੰ ਸ਼ਕਤੀ ਬਖਸ਼ੇ।
ਹਾਂ, ਕਣਕ ਵੀ ਬਹੁਤ ਪਾਈ ਆ ਕਈ ਘਰਾਂ ਨੇ ਤਾਂ, ਕਈ ਘਰਾਂ ਨੇ ਕਣਕ ਬਹੁਤ ਜ਼ਿਆਦਾ ਪਾਈ ਹੈ।
ਤੇ ਕਈ ਘਰਾਂ ਨੇ ਖੁੱਲੇ ਦਿਲ ਨਾਲ ਕਣਕ ਪਾਈ ਹੈ। ਬਾਕੀ ਤੁਸੀਂ ਸਮਝਦਾਰ ਹੈਗੇ ਹੋ। ਅਸੀਂ ਭਾਈ ਬਾਇਆ ਬੀਰੂ ਵਾਲਾ ਹੋ ਕੇ ਇੱਧਰ ਦੀ ਉੱਤੋਂ ਦੀ ਆਏ ਐ, ਢਾਣੀਆਂ ਉੱਤੋਂ ਮੰਗ ਕੇ ਹੁਣ ਅਸੀਂ ਕੰਡੇ ਤੇ ਆ ਗਏ ਭਾਈ ਸੇਵਕ ਦੇ। ਕਹਿੰਦੇ ਵੀਰਾਂ ਨੇ ਸਾਰਿਆਂ ਨੇ ਕਹਿੰਦੇ ਕੰਡੇ ਦਾ ਵੀ ਸ਼ੱਕ ਕੱਢ ਹੀ ਲੱਗੇ। ਹੁਣ ਅਸੀਂ ਕੰਡਾ ਕਰਾਉਣੇ ਆ ਸੇਵਕ ਤੋਂ। ਆਹ ਧਰਮ ਕੰਡਾ ਹੈਗਾ, ਇਹ ਕਰਾਉਣੇ ਆ ਅਸੀਂ।
ਪਾਸੇ ਪਾਸੇ ਬਈ
ਆ ਲਿਆ ਭਾਈ,
ਗੱਟੇ ਵੀ ਲਾ ਲਓ।
ਨਾ ਨਾ ਪੈਰਾਂ ਦੇ ਕੱਟੇ
ਕਾਹਨੂੰ ਹੈ?
ਖਾਲੀ ਗੱਟੇ ਲਾ ਲਓ।
ਉਹ ਦੋ ਉਹਨਾਂ ਦਾ ਕੱਟੇ ਲਾ ਲਾ ਮੁਰਦਾ ਹੋਲਾ ਨਹੀਂ ਹੁੰਦਾ। ਹੋਰ ਕੀ ਲਾ ਦੇ।
ਲਿਆ ਭਾਈ, ਖਾਲੀ ਗੱਟੇ ਲਾਈ ਜਾਂਦੇ, ਕੋਈ ਜੋੜੇ ਝੜੀ ਜਾਂਦਾ
ਉਹ ਖਾਲੀ ਗੱਟੇ ਲਾਉਣ ਨੂੰ ਕੀ ਹੈ
ਉਹ ਲਾ ਲੈਣ ਦੇ ਫਿਰ ਦੋ ਕਿਲੋ ਨਾਲ ਕੀ ਹੋਊ ਆਪਾਂ ਨੂੰ?
ਤੇ ਗੱਡੀ ਚੜਾਉਣੇ ਆਪਾਂ ਕੰਡੇ ਤੇ।
ਉਹਨੇ ਡੋਲ ਕਰ ਉੱਤੋਂ ਦੇ ਇਹਨੇ ਬਾਤ ਕਰਦੇ ਕਰਦੇ ਆ
ਆ ਕਿਹੜਾ ਸਾਡਾ ਬਾਬਾ।
ਬੰਦ ਕਰ ਦੇ ਉਹਨੂੰ ਕਦੇ।
ਲੈ ਵੀ ਬੰਦ ਕਰਤੀ ਗੱਡੀ। ਤੇ ਹੁਣ ਦੇਖਦੇ ਹਾਂ, ਇਹ ਦੂਜਾ ਗੇੜਾ ਭਾਈ ਆਪਣਾ। ਪਹਿਲਾਂ ਇੱਕ ਫੁੱਲ ਭਰ ਕੇ ਉਹਦਾ ਕੰਡਾ ਕਰਾ ਕੇ ਵਗ ਗਏ ਸੀ।
ਬਲੌਕ ਤੇ
ਪਾਸੇ ਹੋ ਜਾਓ ਭਾਈ।
ਚਾਲੀ ਤੀਹ
ਚਾਲੀ ਤੀਹ ਇੱਕ ਸੱਠ ਕੱਢ ਦੇ ਬਈ।
ਇਹ ਹੋ ਗਈ ਭਾਈ ਛਿਆਲੀ ਤੀਹ, ਛਿਆਲੀ ਕਵਾਟ ਵਾਲਾ। ਇੱਥੇ ਹੁਣ ਪੱਚੀ, ਕਿਤੇ ਤੀਹ, ਐ ਐ ਕਿਵੇਂ ਹੋਈ?
ਤੀਹ ਹੋ ਗਿਆ ਜੀ, ਤੀਹ ਹੋ ਗਿਆ।
ਆਪਾਂ ਭਾਈ ਉਹ ਕਣਕ ਲੈ ਕੇ ਆ ਗਏ ਸੀ, ਇੱਥੇ ਲਾਉਣੇ ਆ, ਤੇ ਦਾਣਾ ਮੰਡੀ ਜੀ ਆ ਗਏ ਸੀ ਕੰਡੇ ਤੋਂ ਬਾਅਦ। ਚੱਲ ਕਿੰਨੀ ਹੈਗੀ ਆ, ਦੂਜਾ ਗੇੜਾ ਇਹ, ਪਹਿਲਾਂ ਵੀ ਇੱਕ ਗੇੜਾ ਲਾ ਗਏ ਸੀ ਤੇ ਇੱਕ ਗੇੜਾ ਹੋਣਾ ਹੈ। ਤੇ ਸੇਵਾਦਾਰ ਭਾਈ ਸਾਰੇ ਨਾਲ ਹੀ ਆ ਗਏ ਸਾਡੇ। ਤੇ ਉਧਰ ਉਹ ਥੋੜੀ ਜਿਹੀ ਕਣਕ ਪਈ ਹੈ ਸਾਹਮਣੇ।
ਮੰਡੀ ਦੀ ਬਣਾ ਲੈ। ਜਾ ਪਰਲੇ ਬੰਨੇ ਜਾ ਬੁੜੀਆਂ ਜੱਟ ਉਹ ਖੜਤਾ ਜਾ।
ਇਹ ਭਾਈ ਆਪਾਂ ਅਮਰਨਾਥ ਮਹੇਸ਼ ਕੁਮਾਰ ਬਹੱਤਰ ਨੰਬਰ ਦੁਕਾਨ ਵਾਲੇ ਲਾਉਣੇ ਆ ਕਣਕ।
ਜਿਹੜੇ ਬੰਦੇ ਨਾਲ
ਹੂੰ ਹਾਂਜੀ ਦੋਸਤੋ, ਤੁਸੀਂ ਇਹ ਬਲੌਗ ਇੱਥੋਂ ਤੱਕ ਦੇਖਿਆ ਹੋਊਗਾ। ਮਾਤਾ ਦੇ ਮੰਦਿਰ ਵਾਸਤੇ ਗਰਾਈ ਇਕੱਠੀ ਕੀਤੀ, ਸੋਹਣੀ ਵਧੀਆ ਹੋ ਗਈ ਕਣਕ, ਤੇ ਖੁੱਲੇ ਦਿਲ ਨਾਲ ਚੰਗੇ ਚਾਵਾਂ ਨਾਲ ਲੋਕਾਂ ਨੇ ਬਾਸ਼ ਜਾਂ ਕਣਕ ਪਾਈ ਹੈ, ਵਧੀਆ ਕੀਤਾ। ਤੇ ਨਰਮਾ ਹੋ ਗਿਆ ਸੀ ਕਰੰਟ, ਤੁਸੀਂ ਆ ਦੇਖ ਹੀ ਲਿਆ, ਕਰੰਟ ਭੰਨੀਆਂ ਨੇ ਹੈਗੇ, ਸਾਨੂੰ ਹੋ ਗਏ ਦੋ ਤਿੰਨ ਘੰਟੇ ਭੰਨਦਿਆਂ ਨੂੰ, ਸ਼ਾਮ ਜੀ ਹੋ ਗਈ ਤੇ ਚੱਲ ਕੰਮ ਨਿਬੜ ਗਿਆ, ਥੋੜਾ ਰਹਿ ਗਿਆ ਅੱਧੇ ਕਿਆਰੇ ਤੋਂ ਘੱਟ। ਤੇ ਹੋ ਸਕਦਾ ਮੌਸਮ ਹੋਰ ਵੀ ਖਰਾਬ ਆ, ਕੀ ਪਤਾ ਹੈ ਦੁਬਾਰੇ ਹੋ ਜੇ ਜਾਂ ਦੇਖੀਓ। ਤਾਂ ਬਲੌਗ ਇੱਥੋਂ ਤੱਕ ਦੇਖਣ ਲਈ ਤੁਹਾਡਾ ਸ਼ੁਕਰੀਆ। ਨਵੇਂ ਭਰਾ ਜੁੜਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਬਿਲਕੁਲ ਫ੍ਰੀ ਆ ਭਾਈ, ਬਿਲਕੁਲ ਫ੍ਰੀ ਜਮਾ। ਤੇ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।